ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦੀ ਫਿਲਮ MSG ਦੇ ਰਿਲੀਜ਼ ਤੇ ਸੈਂਸਰ ਬੋਰਡ ਨੇ ਰੋਕ ਲਗਾ ਦਿੱਤੀ ਹੈ। ਫਿਲਮ ਸੈਂਸਰ ਬੋਰਡ ਮੁਤਾਬਕ ਫਿਲਮ 'ਚ ਰਾਮ ਰਹੀਮ ਨੇ ਖੁਦ ਨੂੰ ਰੱਬ ਦਾ ਫਰਿਸ਼ਤਾ ਦੱਸਿਆ, ਜੋ ਬੋਰਡ ਦੀ ਗਾਈਡਲਾਈਨਸ ਤੇ ਖਰਾ ਨਹੀਂ ਉਤਰਦਾ। ਇਸ ਫੈਸਲੇ ਦਾ SGPC ਨੇ ਸਵਾਗਤ ਕੀਤਾ। SGPC ਦੇ ਵਧੀਕ ਸਕੱਤਰ ਦਲਜੀਤ ਸਿੰਘ ਬੇਦੀ ਨੇ ਕਿਹਾ ਕਿ ਇਸ ਫਿਲਮ ਨੂੰ ban ਕਰਕੇ ਸੈਂਸਰ ਬੋਰਡ ਨੇ ਸ਼ਲਾਘਾਯੋਗ ਕੰਮ ਕੀਤਾ ਹੈ ਅਤੇ ਕਮੇਟੀ ਇਸ ਫੈਸਲੇ ਦਾ ਸਵਾਗਤ ਕਰਦੀ ਹੈ।
ਜਿਹੜੀ ਸੈਂਸਰ ਬੋਰਡ ਨੇ ਆਪਣੀ ਇਸ ਫਿਲਮ ਤੇ ਰੋਕ ਲਾਈ ਆ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਔਰ ਮੈਂ ਸਮਝਦਾ ਵੀ ਇਸ ਨਾਲ ਹੋਣ ਦੇ ਨਾਲ ਜਿਹੜਾ ਪੰਜਾਬ ਦਾ ਮਾਹੌਲ ਆ, ਜਿਹੜਾ ਖਰਾਬ ਹੋ ਜਾਣਾ ਸੀਗਾ, ਇਹ ਫਿਲਮ ਦੇ ਆਉਣ ਦੇ ਨਾਲ ਉਹ ਬਚ ਗਿਆ ਔਰ ਲੋਕ ਜਿਹੜੇ ਆ ਉਹ ਸੁੱਖੀ ਸਾਂਦੀ ਆਪਣੀ ਸ਼ਾਂਤੀਪੂਰਵਕ ਜਿਹੜਾ ਆਪਣਾ ਸਮਾਂ ਜਿਹੜਾ ਇਹ ਆਪਣਾ ਵਧੀਆ ਤਰੀਕੇ ਨਾਲ ਬਤੀਤ ਕਰਨਗੇ।
Film Messenger of God the promo ਦੇਖਣ ਤੋਂ ਬਾਅਦ ਕਈ ਸਿੱਖ ਸੰਗਠਨ ਅਤੇ ਸੰਸਥਾਵਾਂ ਤਿੱਖਾ ਵਿਰੋਧ ਕਰ ਰਹੀਆਂ ਸਨ। ਫਿਲਮ ਤੇ ਰੋਕ ਲਗਾਉਣ ਲਈ ਕਈ ਥਾਈਂ ਮੁਜ਼ਾਹਰੇ ਵੀ ਹੋਏ ਸਨ।